ਤਿੰਨ ਕਮੇਟੀਆਂ ਪਿੱਛੇ ਅਸੀਂ ਬਣਾਈਆਂ ਸੀ ਉਹ ਟੈਕਸਟਾਈਲ ਰਿਲੇਟਿਡ ਸੀ ਇੱਕ ਸਪਿਨਿੰਗ ਤੇ ਵੀਵਿੰਗ ਇੱਕ ਡਾਈੰਗ ਐਂਡ ਫਿਨਿਸ਼ਿੰਗ ਤੇ ਤੀਜੀ ਅਪਰੈਲ ਦੀ ਅੱਜ ਅਸੀਂ ਉਹ ਸਿਲਸਲੇ 'ਚ 6 ਕਮੇਟੀਆਂ ਦੀ ਅਨਾਉਂਸਮੈਂਟ ਹੋਲ ਕਰਨ ਜਾ ਰਹੇ ਹਾਂ ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੈਦਰ ਗੁੱਡਸ ਐਵੇਚ 12 ਮੈਂਬਰ ਹੈਗੇ ਜਿਹੜੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ ਉਹ ਰਜੇਸ਼ ਖਰਬੱਦਾ ਜੀ ਹੈਗੇ ਨਵੀਆ ਸਪੋਰਟ ਜਿਲਧਰ ਤੋਂ ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੰਦਾ। ਉਸ ਤੋਂ ਬਾਅਦ ਹੈਂਡ ਟੂਲਸ ਦੀ ਇੱਕ ਕਮੇਟੀ ਬਣਾਈ ਆ ਅਸੀਂ ਮਸ਼ੀਨ ਐਂਡ ਹੈਂਡ ਟੂਲਸ ਦੀ। ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਇਆ ਉਹ ਅਸ਼ੋਨੀ ਕੁਮਾਰ ਹੈ ਉਹ ਪ੍ਰੈਜ਼ੀਡੈਂਟ ਵੀ ਰਹੇ ਐ ਐਫ ਆਈਓ ਦੇ ਇੰਡੀਆ ਦੇ ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਐ ਔਰ ਵਿਕਟਰ ਫੋਰਜਿੰਗ ਜੰਨਾ ਦੀ ਕੰਪਨੀ ਐ ਜਲੰਧਰ ਤੋਂ ਉਹਨਾਂ ਨੂੰ ਚੇਅਰਮੈਨ ਬਣਾਇਆ ਤੇ ਜਿਹੜੀ ਕਮੇਟੀ ਐ ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ ਉਹਦੇ ਵਿੱਚ ਐਲਟੀ ਫੂਡਸ ਦੇ ਦਾਵਤ ਰਾਈਸ ਦਾਵਤ ਦੇ ਨਾਮ ਤੋਂ ਯਾਦਾਂ ਵਿੱਚ ਉੜਾ ਪੂਰਾ ਬ੍ਰਾਂਡ ਇਹ ਆਪਣੇ ਸਰ ਤੋਂ ਹੈਗੇ ਅਸ਼ੋਕ अरोड़ा ਉਹਨਾਂ ਨੂੰ ਚੇਅਰਮੈਨ ਐਸ ਕਮੇਟੀ ਦਾ ਬਣਾਇਆ ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹਸਪਿਟੈਲਿਟੀ ਹੈ ਇਹਦੇ ਵਿੱਚ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ ਪੰਜਾਬ ਦਾ ਗੁਰੂਆਂ ਦੀ ਨਗਰੀ ਤੋਂ ਚਾਦੂ ਹੁੰਦਾ ਹੈ ਇਹਨਾਂ ਦੇ ਬੈਸਟ ਵੈਸਟਰਨ ਹੋਟਲਸ ਹੈਗੇ ਉੱਥੇ ਔਰ ਹੋਰ ਵੀ ਕਾਫੀ ਇਹਨਾਂ ਦਾ ਇੰਟਰਸਟ ਹੈ ਟੂਰਿਜ਼ਮ ਤੇ ਹਸਪਿਟੈਲਿਟੀ 'ਚ ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਬਣਾਇਆ ਚੇਅਰਮੈਨ ਨੈਕਸਟ ਹੈਵੀ ਮਸ਼ੀਨਰੀ ਹੈ ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ ਇਹਦੇ ਵਿੱਚ ਇੰਟਰਨੈਸ਼ਨਲ ਕਰੈਕਟਰਸ ਲਿਮਿਟਿਡ ਉਸਿਆਰਪੁਰ ਸਨਾਲੀਕਾ ਜਿਹੜਾ ਤੁਸੀਂ ਬ੍ਰਾਂਡ ਨੇਮ ਤੋਂ ਮਸ਼ਹੂਰ ਹੋਵਗੇ ਏਐਸ ਮਿੱਤਲ ਹੈਗੇ ਉਹਨਾਂ ਦੇ ਐਮ ਡੀ ਉਹਨਾਂ ਨੂੰ ਅਸੀਂ ਚੇਅਰਮੈਨ ਐਸ ਕਮੇਟੀ ਦਾ ਬਣਾਇਆ ਜਿਹੜੀ ਅੱਜ ਦੀ ਲਾਸਟ ਕਮੇਟੀ ਹੈ ਉਹ ਹੈਗੀ ਫਰਨੀਚਰ ਐਂਡ ਪਲਾਈ ਇੰਡਸਟਰੀ ਉਹਦੇ ਵਿੱਚ ਵਰਗੋ ਪੈਨਲਸ ਹੈ ਵੀ ਹੁਸ਼ਿਆਰਪੁਰ ਦੀ ਕੰਪਨੀ ਹੈ ਤੇ ਨਰੀਸ਼ तिवारी ਜੀ ਹੈਗੇ ਇਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ ਇੱਕ ਕਮੇਟੀਆਂ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਿਲਾਂ ਔਰ ਇਹਨਾਂ ਨੂੰ ਅਸੀਂ ਫਰਦਰ ਕਿਸ ਤਰ੍ਹਾਂ ਹੈਲਪ ਕਰ ਸਕਦੇ ਆ ਕਿ ਇਹ ਇੰਡਸਟਰੀ ਹੋਰ ਗਰੋ ਕਰੇ ਔਰ ਨਵੇਂ ਇਨਵੈਸਟਰ ਵੀ ਐਸ ਇੰਡਸਟਰੀ ਵਿੱਚ ਸਾਡੇ ਸੂਬੇ ਚ ਆਣ ਹਰ ਕਮੇਟੀ ਦੇ ਨਾਲ ADC ਵਿਲੈਕਟ ਐਸ ਮੈਂਬਰ ਸੈਕਟਰੀ ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ADC ਉਹਨਾਂ ਨਾਲ ਲਗਾਏ ਆ ਜਲੰਧਰ ਤੇ ਹੈ ਤਾਂ ADC ਜਲੰਧਰ ਲਗਾਏ ਆ ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗ ਔਰ ਜਿਹੜੇ ਮਿਨਟਸ ਐ ਉਹ ਡਰਾਫਟ ਕਰਨਗੇ ਉਹ ਇਸਾਈ ਕਮੇਟੀਆਂ ਜਿੰਨੀਆਂ ਹੈਗੀਆਂ ਇਹ 6 ਅੱਜ ਦੀਆਂ ਤੇ 3 ਪਹਿਲਾਂ 9 ਹੋ ਗਈਆਂ 15 ਕਮੇਟੀਆਂ ਹੋਰ ਐ ਉਹ ਵੀ ਅੰਡਰ ਪ੍ਰੋਸੈਸ ਐ ਡਰਾਫਟਿੰਗ ਦੇ ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕੀਤਾ ਚੇਅਰਮੈਨਾਂ ਨੂੰ ਵੀ ਮੈਂਬਰਸ ਨੂੰ ਵੀ ਕਿ 1 ਅਕਤੂਬਰ ਤੱਕ ਸਾਨੂੰ ਇਹਨਾਂ ਦਾ ਦੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਐ ਤਾਂ ਨੂੰ ਦੇ ਦਿੱਤੇ ਜਾਂ ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਨਕੋਰਪੋਰੇਟ ਕਰਕੇ ਇਹਨਾਂ ਨੂੰ ਪਾਲਿਸੀ ਚ ਲੈ ਕੇ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਹੈਲਪ ਕਰ ਸਕੀਏ ਔਰ ਸਾਡਾ ਇਹੀ ਉਪਰਾਲਾ ਹੈ ਕਿਉਂਕਿ ਹਰ ਸੈਕਟਰ ਦਾ ਆਪਣਾ ਪ੍ਰੋਬਲਮਸ ਹੁੰਦੇ ਹਰ ਇਸ਼ੂs ਅੱਗੇ ਕੀ ਹੁੰਦਾ ਸੀ ਇੱਕ ਬੰਜਾਂਦੀ ਸੀਗੀ ਕਿਸੇ ਨੂੰ ਸੂਟ ਕਰਦੀ ਸੀ ਪਾਲਿਸੀ ਕਿਸੇ ਨੂੰ ਨਹੀਂ ਕਰਦੀ ਸੀ ਔਰ ਇਹ ਸਾਰਾ ਜਿਹੜਾ ਉਪਰਾਲਾ ਇਹ ਸਾਡੇ ਮਾਨਯੋਗ ਨੈਸ਼ਨਲ ਕਨਮੀਨਰ ਕੇਜਨੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਇਹ ਉਹਨਾਂ ਦੀਆਂ ਇਹ ਜੋ ਵੀ ਕਮੇਟੀ ਬਣਾਈਆਂ ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਸ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਹੈਸ਼ਟੈਗ ਕੋਈ ਕਿਸੇ ਭਰਾ ਦਾ ਸਵਾਲ ਹੈ ਜਿਹੜੇ ਚੇਅਰਮੈਨ